ਹਾਂਜੀ, ਕੀ ਹਾਲ ਆ ਬਾਈ ਜੀ? ਹੋਰ ਠੀਕ ਠਾਕ ਹੋ? ਮੈਂ ਤੁਹਾਡਾ ਆਪਣਾ Dr Balwinder Singh khangura. ਸਾਡੇ YouTube channel ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਅੱਜ ਆਪਾਂ ਤੁਹਾਨੂੰ ਇੱਕ ਨਵੇਂ ਫਾਰਮ ਤੇ ਦਰਸ਼ਨ ਕਰਾਉਂਦੇ ਆ, ਉਹਨਾਂ ਨਾਲ ਬਾਈ ਨਾਲ ਇੰਟਰੋਡਿਊਸ ਕਰਵਾਉਂਦੇ ਆ। ਆਜੋ ਚੱਲਦੇ ਆ। ਬਾਈ ਨੇ ਇੱਕ ਨਵਾਂ ਫਾਰਮ ਕਰਿਆ, ਬਾਕੀ ਉਹਨਾਂ ਬਾਈ ਨਾਲ ਗੱਲਬਾਤ ਕਰਦੇ ਆ, ਬਾਈ ਨੇ ਕਦੋਂ ਸ਼ੁਰੂ ਕਰਿਆ, ਕੀ ਗੱਲਬਾਤ ਆ ਬਾਈ ਨਾਲ ਕਰਦੇ ਹਾਂ। ਹੋਰ ਬਾਈ ਮਨਿੰਦਰ ਸਿੰਘ, ਠੀਕ ਹੋ ਬਾਈ?
ਆਉਣੀ ਡਾਕਟਰ ਸਾਹਿਬ, ਹੋਰ ਠੀਕ ਹੈ? ਵਧੀਆ ਬਾਈ, ਐਨ ਵਧੀਆ,
ਹੋਰ ਠੀਕ ਠਾਕ ਜੀ? ਹੋਰ ਕਿਵੇਂ ਨੇ ਸਿਹਤਾਂ?
ਐਨ ਮੌਜਾਂ।
ਮਾਰਦੇ ਮੌਜਾਂ?
ਹਾਂ।
ਕਿਵੇਂ ਰਿਹਾ ਗਰਮੀ ਦਾ ਸੀਜ਼ਨ?
ਗਰਮੀ ਬਈ ਬਥੇਰੀ ਪੈ ਗਈ।
ਅੱਛਾ, ਕੋਈ ਦਿੱਕਤ ਤਾਂ ਨਹੀਂ ਆਈ?
ਹੋਰ ਗਰਮੀ ਗਰਮੀ ਥੋੜੀ ਬਹੁਤ ਦਿੰਦੀ ਹੋਈ ਬਈ ਦਿੱਕਤ ਤਾਂ।
ਅੱਛਾ,
ਹਾਂ, ਇਹ ਤਾਂ ਹੁਣ ਜਾਨਵਰਾਂ ਨੂੰ।
ਠੀਕ ਹੈ ਬਾਈ। ਹੋਰ ਬਾਈ, ਕਦੋਂ ਸ਼ੁਰੂ ਕਰਿਆ ਫਾਰਮ ਆਪਣਾ?
ਫਾਰਮ ਹੋ ਗਏ ਬਈ 5-6 ਸਾਲ ਆਪਾਂ ਨੂੰ।
ਠੀਕ ਹੈ।
ਹਾਂ।
ਕਿੰਨੇ ਪਸ਼ੂਆਂ ਤੋਂ ਸ਼ੁਰੂ ਕਰਿਆ ਫਾਰਮ?
ਫਾਰਮ ਬਈ ਆਪਾਂ ਨੇ ਮੰਨ ਲਓ ਬਰੀਡਿੰਗ ਵਾਸਤੇ ਪੰਜ ਕੁ ਜਾਨਵਰਾਂ ਨੂੰ ਸ਼ੁਰੂ ਕਰੇ ਸੀ, ਬਰੀਡਿੰਗ ਵਾਲਿਆਂ ਵਾਸਤੇ।
ਠੀਕ ਹੈ ਵੀਰੇ।
ਹਾਂ।
ਕਿੰਨੇ ਸੰਨ ਚ ਕਰਿਆ ਸੀ ਵੀਰੇ?
ਇਹ ਮੈਨੂੰ ਲੱਗਦਾ 2018 19 ਦੇ ਲਗਭਗ ਕਰਿਆ ਸੀ। ਹਾਂ, 18 ਦੇ ਵਿੱਚ।
ਠੀਕ ਹੈ। ਕੋਈ ਸ਼ੁਰੂਆਤੀ ਪ੍ਰੋਬਲਮ ਆ ਵੀਰੇ ਕੋਈ ਫਾਰਮ ਕਰਨ ਵੇਲੇ?
ਸ਼ੁਰੂਆਤੀ ਵੀਰੇ ਇੰਨੀਆਂ ਤਾਂ ਫਿਰ ਹੁੰਦੀ ਨੇ, ਨਵਾਂ ਕੰਮ ਦੀ ਜਿਹੜਾ ਅੱਗੇ ਕੋਈ ਪਹਿਲਾਂ ਦੇਖੀ ਦੀ ਕਿ ਵੀ ਰੱਖਦਾ ਦੇਖਿਆ।
ਠੀਕ ਹੈ ਵੀਰੇ।
ਨਵਾਂ ਕੰਮ ਦੀ ਇੰਨਾ ਕੁ ਤਾਂ ਫਿਰ ਉਹ ਹੁੰਦਾ ਹੀ ਆ ਬਾਕੀ।
ਕੋਈ ਪਰਿਵਾਰ ਵੱਲੋਂ ਕੋਈ ਦਿੱਕਤ ਬਾਜੀ ਵੀਰੇ ਪਹਿਲਾਂ?
ਨਾ ਨਾ, ਪਰਿਵਾਰ ਵੱਲੋਂ ਤਾਂ ਨਹੀਂ ਕੋਈ ਦਿੱਕਤ ਬਾਈ।
ਸਾਥ ਆ ਪੂਰਾ ਆਪਣਾ?
ਹਾਂ ਹਾਂ, ਪਰਿਵਾਰ
ਠੀਕ ਹੈ। ਕਿਵੇਂ ਮਨ ਚ ਫੁਰਨਾ ਫਿਰਿਆ ਵੀਰੇ ਵੀ ਆਪਾਂ ਨੇ ਪਿੱਗ ਫਾਰਮ ਵੱਲ ਜਾਣਾ?
ਬਸ ਬਈ ਅਸਲ 'ਚ ਇਹ ਕਾਹਲੀ ਦੇ ਕੰਡੇ ਬੀਜੇ ਹੋਏ ਨੇ।
ਅੱਛਾ,
ਹਾਂ, ਇਹ ਉਦੋਂ ਤਾਂ ਪਤਾ ਨਹੀਂ ਸੀ, ਕਿਰਾ ਤਾਂ ਐ ਸੋਚਿਆ ਸੀ ਵੀ ਕੋਈ ਕੰਮ ਕਰਨਾ ਹੈ, ਸੁੱਝਿਆ ਨਹੀਂ ਕਿਸੇ ਦਾ, ਦੇਖ ਲਿਆ ਰਿਸ਼ਤੇਦਾਰ ਦਾ, ਬਸ ਐਂ ਪੰਗਾ ਲੈ ਲਿਆ।
ਠੀਕ ਹੈ। ਕਿਸੇ ਰਿਸ਼ਤੇਦਾਰ ਨੇ ਨਹੀਂ ਕਿਹਾ ਵੀ ਕਿਹੜੇ ਕੰਮਾਂ 'ਚ ਪਿਆ, ਵੀ ਬਾਹਰੇ ਬੂਰੇ ਵਗ ਜਾ, ਜਾ ਕੇ ਹੋਰ ਗੱਲਬਾਤ?
ਇੰਨਾ ਬਈ ਪੁੱਛੀ ਨਹੀਂ ਕਰਿਆ ਆਪਾਂ ਕਿਸੇ ਤੋਂ।
ਅੱਛਾ, ਮੰਨੀ ਨਹੀਂ ਕਿਸੇ ਦੀ ਗੱਲਬਾਤ?
ਨਾ ਰਾਏ ਲਈ ਹੈ ਨਾ ਦੇਣੀ ਹੈ ਕਿਸੇ ਨੂੰ। ਪੁੱਛੀ ਨਹੀਂ ਬਈ।
ਅੱਛਾ,
ਜਿਹੜੇ ਕੰਮ ਬਾਰੇ ਹੁਣ ਆਪਾਂ ਤੂੰ ਕੰਮ ਕਰਦਾ, ਕੋਈ ਮੈਂ ਕਰਦਾ, ਜਿਹੜੇ ਬਾਰੇ ਆਪ ਕਿਸੇ ਨੂੰ ਨੌਲੇਜ ਹੀ ਨਹੀਂ, ਉਹ ਆਪਾਂ ਨੂੰ ਕੀ ਰਾਏ ਦਊਗਾ? ਆਪਾਂ ਫਾਰਮ ਵਾਲੇ ਨੂੰ ਪੁੱਛ ਸਕਦੇ ਹਾਂ ਵੀ ਕਿਵੇਂ ਦਾ ਕੰਮ ਹੈ।
ਸਹੀ ਗੱਲ ਹੈ, ਸਹੀ ਗੱਲ ਹੈ।
ਜੇ ਹੁਣ ਦੂਜੇ ਬੰਦੇ ਨੂੰ ਜਿਹਨੇ ਕੰਮ ਕਰੀ ਨਹੀਂ ਕਦੇ, ਉਹਨੂੰ ਕੀ ਪਤਾ ਇਹਦੇ ਬਾਰੇ ਚੰਗਾ ਜਾਂ ਮੰਦਾ ਇਹ।
ਜੇ ਕੋਈ ਧੱਕੇ ਨਾਲ ਕਿਸੇ ਵੱਲ ਧੱਕ ਦੇ ਫਿਰ ਔਖਾ ਵੀ ਕਰਦਾ ਹੈ।
ਹਾਂ, ਇਹ ਹੋ ਜਾਂਦਾ ਹੈ। ਉਹ ਮੈਂ ਅਸਲ 'ਚ ਉਦੋਂ ਐਂ ਪੈ ਗਿਆ ਵਿੱਚ, ਬਾਅਦ ਚ ਚੱਲ ਹੌਲੀ ਹੌਲੀ ਦਿੱਕਤਾਂ ਆਈਆਂ, ਫਿਰ ਹੌਲੀ ਹੌਲੀ ਚੱਲ ਆਦਤ ਬਣ ਗਈ, ਐਕਸਪੀਰੀਅੰਸ ਹੋ ਗਿਆ, ਇੰਨੇ ਨੂੰ ਕੰਮ ਠੀਕ ਆ ਗਿਆ ਜਦੋਂ ਹੋ ਗਿਆ।
ਜਾਂ ਤਾਂ ਠੀਕ ਹੈ, ਠੀਕ ਹੈ।
ਬਾਕੀ ਕੁਛ ਕੁ ਚੀਜ਼ਾਂ ਜਿਵੇਂ ਤੂੰ
ਇਹ ਠੀਕ ਹੈ। ਇਹ ਵੀਰੇ ਪਿੱਗ ਆ ਜਿਹੜੀ ਬਰੀਡ ਆ ਆਪਣੀ, ਕਿੱਥੋਂ ਪਤਾ ਕੀਤਾ ਤੁਹਾਨੇ ਵੀ ਕਿਹੜੇ ਆਪਾਂ ਬਰੀਡ ਰੱਖੀਏ?
ਬਰੀਡ ਵੀ ਜ਼ਿਆਦਾਤਰ ਉਦੋਂ ਤਾਂ ਜਿਹੜੀ ਮੰਨ ਲਾ ਤੂੰ ਦੇਖੀ ਦੀ ਲਵੇ ਲਾਉਣੇ ਫਾਰਮਾਂ 'ਚ, ਉਹ ਤਾਂ ਜ਼ਿਆਦਾਤਰ ਹੈ ਲਾਰਜ ਵਾਈਟੀ ਦੀ, ਨਾਭੇ ਵੀ ਲਾਰਜ ਵਾਈਟੀ ਜਿਹੜਾ ਸਰਕਾਰੀ ਫਾਰਮ ਹੈ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਉਹਨਾਂ ਲਵੇ ਵੀ
ਟ੍ਰੇਨਿੰਗ ਵਗੈਰਾ ਵੀ ਕੀਤੀ ਹੈ ਤੁਸੀਂ?
ਟ੍ਰੇਨਿੰਗ ਬਈ ਉੱਥੇ ਥੋੜੀ ਬਹੁਤ ਸਰਕਾਰੀ ਕਰਾਉਂਦੇ ਨੇ ਉਹ, ਥਿਊਰੀ ਜੀ ਕਰਾਉਂਦੇ ਨੇ 5-7 ਦਿਨਾਂ ਦੀ।
ਕਿੰਨੇ ਟਾਈਮ ਦੀ? ਪ੍ਰੈਕਟੀਕਲ ਵਗੈਰਾ ਕੋਈ?
ਪ੍ਰੈਕਟੀਕਲ ਨਹੀਂ ਕਰਾਉਂਦੇ ਉਹ। ਪ੍ਰੈਕਟੀਕਲ ਹੋਣ ਲੱਗ ਗਈਆਂ ਹੁਣ, ਉਦੋਂ ਹੁੰਦੀਆਂ ਹੁਣ ਵੀ ਉਦੋਂ ਵੀ, ਹੁਣ ਆਪਣੀ ਵਾਲਾ ਫਾਰਮਾਂ 'ਚ ਲੱਗੇ ਲੋਕ ਲਵਾਉਣ।
ਠੀਕ ਹੈ। ਕਿਹੜੇ ਸਾਲ 'ਚ ਕੀਤੀ ਸੀ ਟ੍ਰੇਨਿੰਗ ਤੁਸੀਂ?
18 ਚ ਬਈ।
2018 ਚ।
ਹਾਂ,
ਤੇ ਫਾਰਮ ਕਦੋਂ ਬਣਾਇਆ ਤੁਸੀਂ?
ਫਾਰਮ ਬਸ ਅਗਲੇ ਸਾਲ ਫਾਰਮ ਨੂੰ ਨਾਲ ਦੀ ਨਾਲ ਹੀ ਸ਼ੁਰੂ ਕਰਤਾ ਸੀ, ਤੁਹਾਨੂੰ ਤਾਂ ਵੀ ਕਾਹਲੀ ਦਾ ਟੋਏ ਵਿੱਚ ਕਾਹਲੀ ਦੇ ਕੰਮ ਕਰੇ ਹੋਏ।
ਠੀਕ ਹੈ। ਤੇ ਪਸ਼ੂ ਕਿੱਥੋਂ ਲਿਆਏ ਫਿਰ ਤੁਸੀਂ ਜਿਹੜੇ?
ਬਸ ਕੋਈ ਫਾਰਮ 'ਚ ਹੀ ਲੈਂਦੇ ਸੀ ਇੱਥੋਂ।
ਅੱਛਾ, ਕੀ ਰੇਟ ਦਾ ਪੈ ਗਿਆ ਸੀ ਇੱਕ ਪਸ਼ੂ ਉਦੋਂ?
ਉਦੋਂ ਤਾਂ ਹੁਣ ਕਈ ਸਾਲਾਂ ਦੀ ਗੱਲ ਹੋ ਗਈ, ਉਦੋਂ ਤਾਂ ਮੈਨੂੰ ਲੱਗਦਾ ਵੀ ਸਾਰਾ 80-90 ਰੁਪਏ ਕਿਲੋ ਹੋਣਾ।
ਠੀਕ ਹੈ।
ਹਾਂ।
ਮੇਲ ਵੀ ਲਿਆਏ ਸੀ ਉਦੋਂ?
ਉਦੋਂ ਮੇਲ ਵੀ ਸੀ, ਹਾਂ।
ਫੀਮੇਲ ਵੀ?
ਹਾਂ, ਬਸ ਚਾਰ ਪੰਜ ਫੀਮੇਲ ਹੀ ਸੀਆਂ, ਉਸ ਤੋਂ ਬੱਚੇ ਵੀ 5-10 ਕੁ।
ਠੀਕ ਹੈ।
ਬਾਕੀ ਆਪਣੇ ਆ ਸੀਗੇ ਫੀਮੇਲਾਂ ਦੇ ਕੋਲ ਬੱਚੇ ਵੀ ਕੋਈ ਕਿਸਾਨ ਸੀਗਾ ਬਸ।
ਠੀਕ ਹੈ। ਤੇ ਗੱਭਣ ਲਿਆਏ ਸੀ ਕਿ ਸੂਏ ਹੋਏ ਪਸ਼ੂ ਜਾਂ ਕਿੱਦਾਂ, ਕੀ ਗੱਲਬਾਤ ਦੱਸੋ ਦਰਸ਼ਕਾਂ ਨੂੰ।
ਉਦੋਂ ਨਾ ਦੂਜੇ ਲੋਟ ਹੀ ਲੈ ਕੇ ਆਂਦੇ ਸੀ ਬਾਈ।
ਛੋਟੇ ਬੱਚੇ?
ਨਾ, ਮੰਨ ਲਓ ਵੀ ਕ੍ਰਾਸ ਹੋਣ ਵਾਲੀ ਗੱਭਣਾਂ ਹੋਣ ਵਾਲੀ ਤਿਆਰੀ ਚ।
ਠੀਕ ਹੈ। ਠੀਕ ਹੈ।
ਆਪ ਕਰਵਾਈਆਂ ਤੇ ਉਹਦੇ ਕ੍ਰਾਸ।
ਸ਼ੁਰੂਆਤ ਜੇ ਤੁਸੀਂ ਕਿੰਨਾ ਪੈਸਾ ਲਾਇਆ ਸੀ ਫਾਰਮ?
ਉਦੋਂ ਬਈ 7-8 7 ਲੱਖ ਰੁਪਏ ਲੱਗੇ ਸੀ ਸਾਰੇ।
ਠੀਕ ਹੈ।
ਹਾਂ, ਵਿੱਚ ਜਾਨਵਰਾਂ ਦੇ ਲਾ ਲਾ।
ਇਹ ਜਿਹੜਾ ਫਾਰਮ ਦੀ ਜਿਹੜਾ ਡਿਜ਼ਾਈਨ ਹੈ, ਇਹ ਉਸੇ ਟਾਈਮ ਦੀ ਹੈ ਕਿ ਬਾਅਦ ਚੋਂ ਚੇਂਜ ਕੀਤਾ?
ਨਾ ਨਾ, ਉਸੇ ਟਾਈਮ ਦੀ ਹੈ ਬਾਈ।
ਉਹੀ ਹੈ।
ਹਾਂ।
ਠੀਕ ਹੈ। ਤੇ ਜਿਹੜੀ ਇਨਕਮ ਹੈ ਫਿਰ ਕਦੋਂ ਕੁ ਆਉਣ ਲੱਗੀ ਸੀ ਤੁਹਾਡੇ?
ਇਨਕਮ ਦਾ ਬਾਈ ਊਂ ਤਾਂ ਅਸਲ 'ਚ ਇਹਦਾ ਰੇਟ ਹੈ ਨਾ ਜਿਹੜਾ, ਉਹ ਜੇ ਆਪਾਂ ਕਹੀਏ ਉਹ ਪੱਕਾ ਰੇਟ ਨਹੀਂ ਹੈਗਾ।
ਅੱਛਾ।
ਕਿਉਂਕਿ ਇਹ ਮੰਡੀ ਮੈਂ ਕਹਿੰਦਾ ਵੀ ਬਗਾਨੇ ਹੱਥ ਹੈ ਮੰਡੀ ਤੋਂ ਆਪਣੇ ਕਿਹੜਾ ਕੋਈ ਡਿਮਾਂਡ ਹੈ ਇੰਨੀ, ਸਾਰਾ ਮਾਲ ਬਾਹਰ ਜਾਂਦਾ।
ਠੀਕ ਹੈ। ਸਹੀ ਗੱਲ ਬਾਹਰ। ਠੀਕ ਹੈ।
ਹਾਂ, ਉਹ ਤਾਂ ਇਹ 2-3 ਸਾਲਾਂ, 2-2.5 ਸਾਲਾਂ ਬਾਅਦ ਆ ਜਾਂਦੀ ਹੈ ਇਨਕਮ ਨਵੇਂ ਬੰਦੇ ਨੂੰ।
ਠੀਕ ਹੈ।
ਮੰਨ ਲਓ ਜਿਵੇਂ ਅੱਜ ਆਪਾਂ ਮੈਂ ਸ਼ੁਰੂ ਕਰਾਂ ਕਿਸੇ ਦਾ, ਮੈਂ ਤਾਂ ਹੁਣ ਸਾਲ ਬਾਅਦ ਹੀ, ਕਿਉਂਕਿ ਮੈਨੂੰ ਤਾਂ ਪਤਾ ਲੱਗ ਗਿਆ, ਤਜਰਬਾ ਆ ਗਿਆ।
ਠੀਕ ਹੈ।
ਉਦੋਂ ਬਾਅਦ 'ਚ 2 ਸਾਲ ਕਰੋਨਾ ਖਾ ਗਿਆ, ਉਹਦੇ ਕਰਕੇ ਲੇਟ ਵਗ ਗਿਆ, ਪਿੱਛੇ ਵਗ ਗਿਆ ਥੋੜਾ ਜਿਹਾ।
ਠੀਕ ਹੈ। ਤੰਗ ਹੋਏ ਤੁਸੀਂ ਵੀ?
ਤੰਗ ਹੋਏ ਬਈ, 2 ਸਾਲ ਹੀ ਕੰਮ ਕਰ, 2.5-3 ਸਾਲ ਕੰਮ ਕਰੀ ਨੂੰ ਇਹਦੀ ਨਵਾਂ ਕੰਮ ਤੀ, ਇੰਨੇ ਕਰੋਨਾ ਆ ਗਿਆ, ਜਦੋਂ ਨੂੰ ਐਂ ਜਿਹੇ ਲੱਗਿਆ ਵੀ ਹਾਂ ਵਿਕਰੀ ਹੋਊਗੀ।
ਹੂੰ। ਫਿਰ ਮਾਲ ਉਦੋਂ ਸੇਲ ਹੋਣ ਚ ਦਿੱਕਤ ਆਈ?
ਬਾਹਲੀ ਆਈ ਬਾਈ, ਦਿੱਕਤ ਬਥੇਰੀ ਆਈ ਉਦੋਂ। ਉਦੋਂ ਮਾਲ ਕੀ ਫੀਡ ਵੀ ਆਉਣ ਬੰਦ ਹੋ ਗਈ ਸੀ।
ਠੀਕ ਹੈ। ਠੀਕ ਹੈ, ਫਿਰ ਬਹੁਤ ਔਖਾ ਹੋ ਜਾਂਦਾ।
ਫੀਡ ਵੀ ਬਹੁਤ ਘਰੋਂ ਕਣਕ ਜਾ ਰਹੀ ਹੈ ਜਾਂ ਝੋਨਾ ਲੋੜ ਕਰ।
ਇਹ ਸਾਰਾ ਤੁਸੀਂ ਜਿਹੜਾ ਫੀਡ ਤੇ ਹੀ ਪਾਲਦੇ ਹੋ ਬੱਚਿਆਂ ਨੂੰ, ਵੱਡਿਆਂ ਨੂੰ?
ਹਾਂ ਬਈ, ਆਪਣਾ ਫੀਡ ਦੀ ਕੰਮ ਹੈ।
ਕਿਹੜੀ ਵਰਤਦੇ ਹੋ ਫੀਡ?
ਫੀਡ ਬਈ ਮੁੱਲ ਦੀ ਕੰਪਨੀ ਦੀ ਫੀਡ ਵਰਤਦੇ ਆ।
ਅੱਛਾ, ਦੱਸ ਸਕਦੇ ਹੋ ਕਿਹੜੀ ਬਰੀਡ ਦੀ?
ਐਪੀ ਦੀ ਫੀਡ ਆਉਂਦੀ ਆ ਆਪਣੇ ਲਵੇ।
ਅੱਛਾ।
ਹਾਂ, ਬਾਕੀ ਬੱਚਿਆਂ ਵਾਸਤੇ ਵੀ ਹੁੰਦੀ ਹੈ।
ਠੀਕ ਹੈ। ਠੀਕ ਹੈ। ਤੇ ਹੋਰ ਦਰਸ਼ਕਾਂ ਨੂੰ ਕੁਝ ਕਹਿਣਾ ਚਾਹੋਗੇ, ਜਿਹੜਾ ਕੋਈ ਨਵੇਂ ਨੇ ਮੁੰਡੇ ਨੇ, ਨੌਜਵਾਨ ਨੇ, ਕੋਈ ਕੰਮ ਸ਼ੁਰੂ ਕਰਨਾ ਚਾਹੁੰਦੇ ਹੋਣ?
ਨਵੇਂ ਬਈ ਕਿਸੇ ਦੀ ਪਹਿਲਾਂ ਤਾਂ ਦੇਖ ਕੇ ਨਾ ਮਤਲਬ ਆਪਦਾ ਤਜਰਬਾ ਦੇਖ ਲਓ ਆਲਾ ਦੁਆਲਾ, ਬਾਕੀ ਜਿੰਨੇ ਕੁ ਪੈਸੇ ਹੈਗੇ ਨੇ ਲਾਉਣੇ ਨੇ ਉਦੋਂ ਅੱਧੇ ਪੈਸੇ ਲਾਓ, ਰਿਸਕ ਵਾਸਤੇ ਪੈਸੇ ਰੱਖੋ।
ਅੱਛਾ। ਠੀਕ ਹੈ। ਲੋਨ ਵਗੈਰਾ ਤਾਂ ਨਾ ਚੱਕੇ ਬੰਦਾ ਕੋਈ?
ਨਹੀਂ ਬਈ, ਘੱਟ ਕਰ ਲਓ।
ਅੱਛਾ।
ਲੋਨ ਦਾ ਹੁਣ ਜਿਵੇਂ ਮੈਂ ਕਰੂੰ ਲੋਨ ਲੈਣਾ, ਮੈਂ ਲੈ ਸਕਦਾ ਲੋਨ, ਮੈਨੂੰ ਕੰਮ ਦਾ ਪਤਾ ਲੱਗ ਗਿਆ, ਮੈਂ ਇੰਨੇ ਕੁ ਪੈਸੇ ਬਣਾ ਸਕਦਾ ਇਹਦੇ ਚੋਂ, ਇੰਨੀ ਕੁ ਇਹਦੀ ਆਮਦਨ ਹੈ, ਇੰਨੇ ਕੁ ਇਹ ਘਾਟਾ ਖਵਾ ਸਕਦਾ।
ਅੱਛਾ। ਠੀਕ ਹੈ। ਠੀਕ ਹੈ।
ਹੁਣ ਨਵੇਂ ਬੰਦੇ ਨੂੰ ਕੀ ਪਤਾ ਵੀ ਉਹ ਲੋਨ ਕਿਵੇਂ ਮੋੜੂਗਾ।
ਸਹੀ, ਅਣਜਾਣ ਵੀ ਹੁੰਦਾ ਨਵਾਂ ਬੰਦਾ।
ਅਣਜਾਣ ਬੰਦਾ ਹੁੰਦਾ, ਅਣਜਾਣ ਕੰਮ ਹੁੰਦਾ। ਜਦੋਂ ਉਹਨੇ ਕੰਮ ਛੋਟਾ ਕਰ ਲਿਆ, ਉਦੋਂ ਬਾਅਦ ਉਹਨੂੰ ਵਧੀਆ ਠੀਕ ਲੱਗਿਆ ਸਾਰਾ ਕੰਮ, ਉਦੋਂ ਬਾਅਦ ਲੋਨ ਲੈ ਲੇ।
ਠੀਕ ਹੈ। ਠੀਕ ਹੈ।
ਬਾਕੀ ਲੋਨ ਤੇ ਨਾ ਹੀ ਫਸੇ ਯਾਰ, ਵਧੀਆ ਰਹਿਣਾ।
ਜੇ ਆਪਦੇ ਕੋਲੇ।
ਪੂੰਜੀ ਆਪਦੇ ਜਿੰਨੀ ਕਹੇਗੀ ਉਹ ਅੱਧੀ ਲਾ ਲਓ, ਰਿਸਕ ਵਾਸਤੇ ਰੱਖ ਲਓ, ਕਿਉਂਕਿ ਕੋਈ ਵੀ ਕੰਮ ਹੈ ਹਮੇਸ਼ਾ ਚੰਗਾ ਨਹੀਂ ਹੁੰਦਾ।
ਸਹੀ ਗੱਲ ਹੈ।
ਬਿਜ਼ਨਸ ਦਾ ਰੂਲ ਇਹ ਹੈ, ਸਦਾ ਚੜ੍ਹਦੇ 'ਚ ਨਹੀਂ ਜਾਂਦਾ ਇਹ, ਮੰਦੇ 'ਚ ਵੀ ਆਉਣਾ ਹੀ ਆਉਣਾ।
ਠੀਕ ਹੈ। ਠੀਕ ਹੈ। ਵੀਰੇ, ਤੁਸੀਂ ਦੇਖਭਾਲ ਕਰਦੇ ਹੋ ਫਾਰਮ ਦੀ?
ਹਾਂ ਬਾਈ, ਮੈਂ ਕਰਦਾ।
ਠੀਕ ਹੈ। ਕੋਈ ਹੋਰ ਵੀ ਹੱਥ ਵਟਾਉਂਦਾ ਕੋਈ ਤੁਹਾਡਾ?
ਹਾਂ, ਬਾਕੀ ਬਈ ਉਹ ਨੌਕਰ ਰੱਖਿਆ ਹੁੰਦਾ।
ਠੀਕ ਹੈ।
ਹਾਂ, ਬਾਕੀ ਆਪ ਦੇਖ ਰੇਖ ਤਾਂ ਆਪ ਹੀ ਹੁੰਦੀ ਹੈ ਸਾਰੀ।
ਠੀਕ ਹੈ। ਤੁਸੀਂ ਸਵੇਰੇ ਕਿੰਨੇ ਵਜੇ ਆਉਂਦੇ ਹੋ ਫਿਰ ਘਰੋਂ?
ਮੈਂ ਤਾਂ ਸਵੇਰੇ 5 ਵਜੇ ਆ ਜਾਣਾ ਬਾਈ।
ਠੀਕ ਹੈ। 5 ਵਜੇ ਆ ਕੇ ਕੀ ਸ਼ੁਰੂਆਤ ਹੁੰਦੀ ਹੈ ਤੁਹਾਡੇ ਫਾਰਮ 'ਚ?
ਸ਼ੁਰੂਆਤ ਤਾਂ ਬਈ ਬਸ ਅਸਲ 'ਚ ਦੇਖ ਰੇਖ ਹੀ ਹੁੰਦੀ ਆ, ਕੋਈ ਢਿੱਲਾ ਮੱਠਾ ਤਾਂ ਨਹੀਂ, ਕੋਈ ਕ੍ਰੋਸ ਕਰਾਉਣੀ ਆ, ਕੋਈ ਬੱਚਿਆਂ ਨੂੰ ਇੰਜੈਕਸ਼ਨ ਵਗੈਰਾ ਦੇਣਾ, ਮਲਟੀ ਵਿਟਾਮਿਨ ਕੋਈ ਫੀਡ ਦਾ ਕਰਨਾ।
ਅੱਛਾ, ਠੀਕ ਹੈ।
ਹਾਂ, ਪਸ਼ੂ ਦੋ, ਹਾਂ, ਦੋ ਟਾਈਮ ਬਾਈ।
ਫੀਡ ਵਗੈਰਾ ਸਵੇਰੇ ਪਾਉਂਦੇ ਹੋ ਆ ਕੇ, ਸਾਫ ਸਫਾਈ ਆ? ਕਿੰਨੇ ਕੁ ਟਾਈਮ 'ਚ ਕਰਦੇ ਹੋ ਸਾਫ ਸਫਾਈ ਆ, ਫੀਡ ਵਗੈਰਾ ਦਾ ਕੰਮ?
ਸਵੇਰੇ ਘੰਟੇ ਕੁ ਦਾ ਕੰਮ ਹੁੰਦਾ ਬਸ ਬਾਈ।
ਅੱਛਾ,
ਹਾਂ, ਘੰਟੇ ਕੁ ਦਾ ਕੰਮ ਆ ਸਵੇਰੇ, ਘੰਟੇ ਕੁ ਦਾ, ਘੰਟੇ ਦਾ, ਸ਼ਾਮ ਦਾ।
ਠੀਕ ਹੈ, ਠੀਕ ਹੈ।
ਬਾਕੀ ਦੇਖ ਰੇਖ ਦਾ ਫਿਰ ਇੰਨਾ ਮਾੜਾ ਮੋਟਾ ਸਾਰਾ ਦਿਨ ਹੀ ਚੱਲੀ ਜਾਂਦਾ, ਥੋੜਾ ਕਰਨਾ।
ਤੇ ਬਰੀਡ ਚੇਂਜ ਕੀਤੀ ਹੈ ਵੀਰੇ ਤੁਸੀਂ ਹੁਣ ਫਿਰ ਦੁਬਾਰਾ ਤੋਂ?
ਬਰੀਡ ਆ ਲਾ ਮਿਕਸ ਬਰੀਡ ਕਰੀ ਆ ਬਾਈ ਆਪਾਂ ਨੇ।
ਅੱਛਾ, ਮਿਕਸ ਬਰੀਡ
ਹਾਂ, ਇਹ ਉਹਦਾ ਆਪਣਾ ਹੈਂਪਸ਼ਾਇਰ ਦਾ ਤਾਂ ਹੈ।
ਹੈਂਪਸ਼ਾਇਰ ਦਾ।
ਹਾਂ,
ਪਹਿਲਾਂ ਕਿਹੜੀ ਸੀ?
ਲਾਰਜ ਵਾਈਟ ਦੀ।
ਲਾਰਜ ਵਾਈਟ।
ਹਾਂ,
ਇਹਦੇ ਰਿਜ਼ਲਟ ਵਧੀਆ ਉਹਨਾਂ ਨੇ ਜਿਹੜੀ ਮਿਕਸ
ਮਿਕਸ ਬਰੀਡ ਦਾ weight ਦਾ ਫਰਕ ਹੈ ਬਾਈ। ਜਦੋਂ ਕਹਿੰਦੇ ਨੇ ਵੀ F1 F2 ਉਹ ਸਿਸਟਮ ਹੋ ਜਾਂਦਾ ਵੀ ਪਿਓਰ ਦਾ ਉਦੋਂ ਜਦੋਂ ਆਪਾਂ ਮਿਕਸ ਬਰੀਡ ਕਰ ਦਿੰਦੇ ਆ, ਉਹਨਾਂ ਦੀ ਜਿਹੜੇ ਜਨ ਆਪਸ ਉਹ ਨੇ ਰਿਸ਼ਤੇ ਨੇ ਉਹ ਦੂਰ ਹੋ ਜਾਂਦੇ ਨੇ।
ਵੇਟ ਗੇਨ ਜ਼ਿਆਦਾ।
ਜਿਵੇਂ ਹੁਣ ਆਪਸ ਵਿੱਚ ਫਿਰ ਵੀ ਇਹਨਾਂ ਦੇ ਰਲਦੇ ਹੁੰਦੇ ਨੇ ਕੁਝ ਨਾ ਕੁਝ ਗਾਹਾਂ ਤੋਂ ਗਾਹਾਂ, ਉਹ ਚੀਜ਼ ਦੂਰ ਹੋ ਜਾਂਦੀ ਹੈ।
ਠੀਕ ਹੈ, ਠੀਕ ਹੈ।
ਕ੍ਰੋਸ ਬਰੀਡ ਦਾ ਰਿਜ਼ਲਟ ਬਹੁਤ ਵਧੀਆ।
ਕੀ ਰਿਜ਼ਲਟ ਦੇਖਿਆ ਵੀਰੇ ਤੁਹਾਨੂੰ ਕ੍ਰੋਸ ਬਰੀਡ ਦਾ?
ਕ੍ਰੋਸ ਬਰੀਡ ਦਾ weight ਦਾ ਬਹੁਤ ਫਰਕ ਹੈ ਬਾਈ, ਜਲਦੀ ਗੇਨ ਕਰਦੇ ਨੇ ਕ੍ਰੋਸ ਬਰੀਡ ਦੇ ਬੱਚੇ।
ਜਲਦੀ ਗੇਨ ਕਰਦੇ ਨੇ? ਠੀਕ ਹੈ।
ਹਾਂ, ਦੂਜੇ ਬੱਚੇ ਉਹਨਾਂ weight gain ਨਹੀਂ ਕਰਦੇ।
ਤੇ ਫਿਰ ਜਿਹੜੇ ਅੱਗੇ ਬੱਚੇ ਆਉਂਦੇ ਨੇ, ਫਿਰ ਉਹਨਾਂ ਦੀ ਸੇਲ ਵਗੈਰਾ ਦਾ ਕੀ ਗੱਲਬਾਤ ਹੈ ਵੀਰੇ?
ਬੱਚੇ ਬਈ ਇਹ ਦੋ ਤਰ੍ਹਾਂ ਦੇ ਫਾਰਮ ਆ ਜਾਂਦੇ ਨੇ ਇਹਦੇ 'ਚ। ਇੱਕ ਤਾਂ ਫਾਰਮ ਹੁੰਦਾ ਬਰੀਡਿੰਗ ਪਰਪਸ ਤੇ, ਇੱਕ ਹੁੰਦਾ ਫੈਟਨਰ ਤੇ।
ਠੀਕ ਹੈ, ਓਕੇ,
ਹੁਣ ਤਾਂ ਜਿਵੇਂ ਐਤਕੀ ਰੇਟ ਕੁਝ ਵਧੀਆ ਚੱਲ ਰਿਹਾ, ਹੁਣ ਤਾਂ ਫੀਡ ਵਾਲੇ ਵੀ ਫੈਟਨਰ ਦਾ ਕੰਮ ਕਰੀ ਜਾਂਦੇ ਨੇ।
ਠੀਕ ਹੈ,
ਨਹੀਂ ਆਮ ਅੱਗੇ ਜਿਵੇਂ ਜ਼ਿਆਦਾਤਰ ਫਾਰਮ ਫੀਡ ਤੇ ਫੈਟਨਰ ਦਾ ਕੰਮ ਨਹੀਂ ਕਰਦੇ ਹੈਗੇ, ਮਹਿੰਗਾ ਪੈਂਦਾ ਇਹ।
ਓਕੇ, ਠੀਕ ਹੈ,
ਉਹ ਫਿਰ ਜਿਹੜੇ ਵੇਸਟੇਜ ਵਾਲੇ ਨੇ ਫਾਰਮ, ਉਹ ਉਹਨਾਂ ਨੂੰ ਵੀ ਬਰੀਡਿੰਗ ਨਹੀਂ ਹੁੰਦੀ ਹੈਗੀ, ਬਰੀਡਿੰਗ ਫੀਡ ਦੀ ਹੋਊਗੀ।
ਠੀਕ ਹੈ,
ਉਹ ਬੱਚੇ ਲੈ ਜਾਂਦੇ ਨੇ ਵੇਸਟੇਜ ਵਾਲੇ ਫਾਰਮ ਵਾਲੇ, ਉਹ ਗਾਹਾਂ ਆਪਦਾ ਵੇਟ ਕਰਕੇ ਵੇਚਦੇ ਆ।
ਠੀਕ ਹੈ। ਫੀਡ ਵਾਲਾ ਵੀ ਸਿਸਟਮ ਮਹਿੰਗਾ ਪੈਂਦਾ ਨਾ ਵੀਰੇ?
ਫੀਡ ਵਾਲਾ ਯਾਰ ਜਿਵੇਂ ਹੁਣ ਮੰਨ ਲੈ ਵੀ ਹੁਣ ਤਾਂ ਠੀਕ ਹੈ, ਜਿਵੇਂ ਰੇਟ ਠੀਕ ਹੈ, ਫੀਡ ਤੇ ਜਾਨਵਰ 12-13 ਹਜ਼ਾਰ ਰੁਪਇਆ ਲੈ ਜਾਂਦਾ, 2.5 ਕੁਇੰਟਲ ਫੀਡ ਖਾਂਦਾ ਇੱਕ ਬੱਚਾ, 1 ਕੁਇੰਟਲ ਦਾ ਹੁਣ ਤੱਕ।
ਠੀਕ ਹੈ। ਜਿਹੜੀ ਤੁਸੀਂ ਬਰੀਡਿੰਗ ਕਰਦੇ ਹੋ, ਕਿੰਨੇ ਟਾਈਮ ਦਾ ਬੱਚਾ ਸੇਲ ਕਰਦੇ ਹੋ?
ਸੇਲ ਬਈ ਇੱਕ ਮਹੀਨੇ ਤੋਂ ਜਦੋਂ ਦੁੱਧੋਂ ਹਟ ਗਿਆ, ਜਿਵੇਂ ਹੁਣ ਆਹ ਬੱਚੇ ਨੇ ਇਹ ਦੁੱਧੋਂ ਹਟ ਗਏ, ਦੁੱਧ ਚੁੰਘਣੋਂ ਹਟ ਗਏ, ਫੀਡ ਤੇ ਲੱਗ ਗਈ, ਆਪਦੀ ਫੀਡ ਖਾ ਗਈ ਖਾ ਲਈ ਇਹਨਾਂ ਨੇ, ਹੁਣ ਇਹ ਸੇਲ ਤੇ ਨੇ।
ਠੀਕ ਹੈ, ਓਕੇ। ਕਿੰਨੇ ਟਾਈਮ ਪਵਾਉਂਦੇ ਹੋ ਫੀਡ ਦਿਨ ਚ ਤੁਸੀਂ?
ਦਿਨ ਚ ਬੱਚੇ ਨੂੰ ਤਾਂ ਤਿੰਨ ਤਿੰਨ ਵਾਰ ਵੀ ਪੈ ਜਾਂਦੀ ਹੈ, ਤਿੰਨ ਚਾਰ ਵਾਰ ਵੀ ਪੈ ਜਾਂਦੀ ਹੈ, ਇਹਨਾਂ ਨੂੰ ਇਕੱਠੀ ਨਹੀਂ ਪੈਂਦੀ।
ਠੀਕ ਹੈ, ਠੀਕ ਹੈ,
ਬੱਚਾ ਫਿਰ ਬਿੰਦੇ ਬਿੰਦੇ ਮੰਗਦਾ।
ਠੀਕ ਹੈ। ਫੋਗਰ ਵਗੈਰਾ ਫਿਰ ਗਰਮੀਆਂ 'ਚ ਚੱਲਦੇ ਵੀਰੇ?
ਗਰਮੀ ਚ ਫੋਗਰ ਬਾਈ ਪੱਖੇ ਵੀ ਨੇ, ਸਾਰਾ ਕੁਝ ਹੀ ਲਾਇਆ ਹੋਇਆ।
ਠੀਕ ਹੈ। ਤੇ ਠੰਡ ਵਾਲੇ ਦਿਨਾਂ 'ਚ?
ਠੰਡ ਵਾਲੇ ਦਿਨਾਂ ਚ ਹੀਟ ਵਾਸਤੇ ਬੱਲਬ ਲਾ ਦਿੰਦੇ ਆ ਬੱਚਿਆਂ ਨੂੰ, ਆ ਵੱਡਿਆਂ ਨੂੰ ਤਾਂ ਕੋਈ ਏਡੀ ਦਿੱਕਤ ਪੈਂਦੀ ਨਹੀਂ।
ਅੱਛਾ, ਠੀਕ ਹੈ। ਫਿਰ ਆਲੇ ਦੁਆਲੇ ਜਿਹੜੇ ਜਾਲੀਆਂ ਲੱਗੀਆਂ ਹੋਈਆਂ ਨੇ, ਕਾਗਜ਼ ਵਗੈਰਾ
ਆਹ ਕਾਗਜ਼ ਲੱਗ ਜਾਂਦੇ ਬਾਈ।
ਲਾਉਂਦੇ ਹੋ?
ਇਹ ਬਹੁਤ ਇੰਨਾ ਉਹ ਨਹੀਂ ਹੈ ਨਾ ਜਾਨਵਰ, ਜਿਵੇਂ ਕਹਿੰਦੇ ਨੇ ਵੀ ਧੱਕੜ ਜਾਨਵਰ ਨਹੀਂ ਹੈਗਾ, ਸੈਂਸਿਟਿਵ ਜਾਨਵਰ ਆ ਬਹੁਤ।
ਠੀਕ ਹੈ,
ਇੰਨਾ ਜੇ ਆਪਾਂ ਕਹੀਏ ਵੀ ਜਿਵੇਂ ਕਹਿੰਦੇ ਹੁੰਦੇ ਆ ਵੀ ਅੱਗੇ ਸੂਰ ਵੀ ਛੱਡ ਕੇ ਪਲ ਜਾਣਗੇ, ਸੂਰ ਉਵੇਂ ਨਹੀਂ ਪਲਦੇ ਹੈਗੇ
ਠੀਕ ਹੈ। ਉਹ ਤੁਸੀਂ ਸੂਰ ਤਾਂ ਨਹੀਂ ਸਮਝਦੇ ਇਹਨਾਂ ਨੂੰ ਵੀਰੇ? ਜਿਵੇਂ ਪਿੰਡਾਂ 'ਚ ਕਹਿ ਦਿੰਦੇ ਨੇ ਵੀ ਸੂਰ ਪਾ ਰੱਖੇ ਨੇ, ਮਜ਼ਾਕ ਬਣਾਉਂਦੇ ਨੇ ਪਿੰਡਾਂ 'ਚ।
ਬਈ। ਜਿਹੜੇ ਪਿੰਡਾਂ 'ਚ ਸੂਰ ਪਾਏ ਹੋਏ ਸੀਗੇ ਲੋਕਾਂ ਦੇ, ਮੰਨ ਲਓ ਵੀ ਆਪਣੇ ਇੱਧਰ ਆਪਣੇ ਦੂਜੇ ਰਮਦਾਸੀਏ ਭਾਈ ਆ, ਦੂਜੇ ਭਾਈ ਵਾਲਿਆਂ ਦੇ ਸੂਰ ਰੱਖਦੇ ਸੀ ਪਹਿਲਾਂ, ਮੁੱਢ ਤੋਂ ਹੀ ਰੱਖਦੇ ਸੀ, ਤਾਂ ਅੱਜ ਤੱਕ ਉਹਨਾਂ ਦੇ ਫਾਰਮ ਪੈਂਦੇ ਦੇਖੇ ਨੇ?
ਠੀਕ ਹੈ, ਠੀਕ ਹੈ। ਨਾ, ਉਹਦਾ ਚੀਕ ਚੂਕ ਵਾਲੇ ਹੀ ਹੁੰਦੇ ਨੇ।
ਹੈ ਨਹੀਂ, ਚੀਕ ਵਾਲੇ ਦਾ ਚੱਕਰ ਵੀ ਨਹੀਂ।
ਠੀਕ ਹੈ,
ਆਪਣੇ ਬਜ਼ੁਰਗ ਸਾਰੀ ਉਮਰ ਮੈਸਾਂ ਰੱਖਦੇ ਲੰਘ ਗਈ, ਕਿੰਨੇ ਕਿੰਨੇ ਡੇਅਰੀ ਵਾਲੀਆਂ।
ਸਹੀ ਗੱਲ ਹੈ। ਨਾ ਬਰੀਡਿੰਗ ਤੇ
ਹਾਂ, ਗੱਲ ਉੱਥੇ ਹੀ ਆ ਗਈ ਨਾ, ਗੱਲ ਆ ਕੇ ਟਿਕਦੀ ਹੈ ਵੀ ਤੁਸੀਂ ਉਹ ਚੀਜ਼ ਨੂੰ ਕਿੰਨੀ ਕੁਆਲਿਟੀ 'ਚ ਲੈ ਕੇ ਜਾਂਦੇ ਹੋ, ਕਿੱਥੇ ਤੱਕ ਲੈ ਕੇ ਜਾਂਦੇ ਹੋ, ਕੀ ਸੋਚ ਕੇ।
ਟਿਕਦੀ ਹੈ ਗੱਲ, ਹੈ ਨਾ? ਸਹੀ ਗੱਲ ਹੈ।
ਫਾਰਮ ਹਮੇਸ਼ਾ ਨਵੇਂ ਬੰਦਿਆਂ ਦੀ ਕਾਮਯਾਬ ਹੋਏ ਨੇ ਪਿੱਗ ਫਾਰਮ।
ਸਹੀ ਗੱਲ।
ਕਿਸੇ ਮੈਨੂੰ ਆਮ ਜਿਹੜੇ ਪਿੰਡਾਂ 'ਚ ਪੁਰਾਣੇ ਰੱਖਦੇ ਸੀਗੇ, ਉਹਨਾਂ ਦੇ ਮੈਨੂੰ ਇੱਕ ਵੀ ਦਿਖਾ ਦੇ ਵੀ ਕਿੱਡੇ ਕਿੱਡੇ ਕੁ ਫਾਰਮ ਪਏ, ਕੋਈ ਟਾਵੇਂ ਹੋਊਗਾ 100 ਚ ਤਾਂ ਕੀ ਕਹਿਣਾ, ਨਹੀਂ ਉਹ ਅੱਜ ਵੀ ਉਵੇਂ ਹੀ ਰੱਖਦੇ ਨੇ।
ਸਹੀ ਗੱਲ ਹੈ। ਸਹੀ ਗੱਲ ਹੈ।
ਉਹੀ ਕੰਮ ਆਪਣਾ, ਉਹਨਾਂ ਨੇ ਉਹ ਘਰੇਲੂ ਰੱਖੇ ਹੋਏ ਨੇ, ਜਿਵੇਂ ਆਪਾਂ ਘਰੇ ਖੇਤੀ ਨਾਲ ਚਾਰ ਮੈਸਾਂ ਨਹੀਂ ਰੱਖ ਲਾਂਦੇ, ਉਹਨਾਂ ਦੇ ਐ ਰੱਖੇ ਹੋਏ ਨੇ ਦੋ ਚਾਰ।
ਸਹੀ ਗੱਲ ਹੈ। ਉੱਥੇ ਹੀ ਘੁੰਮੀ ਜਾਂਦਾ ਸਿਸਟਮ।
ਉਹ ਜੇ ਆਪਾਂ ਕਹੀਏ ਉਹਨਾਂ ਨੇ ਕਮਰਸ਼ੀਅਲ ਲੈਵਲ ਤੇ ਨਹੀਂ ਗਏ ਨਾ, ਉਹ ਕਮਰਸ਼ੀਅਲ ਲੈਵਲ ਤੇ ਨਹੀਂ ਉਹਨਾਂ ਨੇ ਕੰਮ ਚਾਲੂ ਕਰਿਆ ਹੈਗਾ।
ਸਹੀ ਗੱਲ ਹੈ।
ਆਪਾਂ ਇਹਨੂੰ ਸ਼ੁਰੂ ਹੀ ਕਮਰਸ਼ੀਅਲ ਤੋਂ ਕਰਿਆ ਵੀ ਹਾਂ ਆਪਾਂ ਨੇ ਇਹਨੂੰ ਦੂਜੇ ਲੋਟ ਤਾਂ ਰੱਖਿਆ ਨਹੀਂ ਵੀ ਆਪਾਂ ਪੈਸੇ ਕਮਾਉਣ ਵਾਸਤੇ ਰੱਖਣੇ ਨੇ, ਕਮਰਸ਼ੀਅਲ ਹੀ ਕਰਨਾ ਇਹਨਾਂ ਨੂੰ।
ਸਹੀ ਗੱਲ ਹੈ। ਠੀਕ ਹੈ।
ਛੋਟੀ ਇਨਕਮ ਵੀ ਉਹ ਨਹੀਂ ਰੱਖਣਾ ਹੈਗਾ ਵੀ ਆਪਣੇ ਦੋ ਚਾਰ ਜਾਨਵਰ ਰੱਖ ਰੱਖੇ ਨੇ।
ਕਿੰਨੀ ਉਮਰ ਹੋ ਗਈ ਵੀਰੇ ਤੁਹਾਡੀ ਆਪਣੀ?
ਮੇਰੀ ਬਈ 30 ਸਾਲ ਉਮਰ ਹੋ ਗਈ।
30 ਸਾਲ ਹੋ ਗਈ।
ਹਾਂ,
ਤੇ ਰਾਤ ਨੂੰ ਵੀ ਰਹਿੰਦੇ ਹੋ ਫਿਰ ਇੱਥੇ?
ਲੋੜ ਹੁੰਦੀ ਹੈ ਬਾਈ ਕੋਈ ਜਾਨਵਰ ਸੂੰਦਾ ਸਾਂਦਾ ਰਹਿਣਾ ਪੈਂਦਾ ਬਾਈ।
ਅੱਛਾ, ਕੋਈ ਦਿੱਕਤ ਸੂਣ ਚ ਵੀਰੇ?
ਸੂਣ ਚ ਬਾਈ ਕੋਈ ਏਡੀ ਖਾਸ ਨਹੀਂ, ਹੁਣ ਤਾਂ ਤਜਰਬਾ ਆ ਗਿਆ, ਕਈ ਸਾਲ ਹੋ ਗਏ।
ਅੱਛਾ।
ਹਾਂ, ਹੁਣ ਤਾਂ ਦਿੱਕਤਾਂ ਸਾਰਾ ਕੁਝ ਪਤਾ ਲੱਗ ਜਾਂਦਾ ਵੀ ਕੀ ਕੀ ਦਿੱਕਤਾਂ ਆਉਂਦੀਆਂ ਨੇ ਕੀ ਨਾ।
ਕੋਈ ਜਿਵੇਂ ਕੋਈ ਪਸ਼ੂ ਬਿਮਾਰ ਹੈ, ਕੋਈ ਟੈਂਪਰੇਚਰ ਹੈ, ਕੋਈ ਹੋਰ ਦਿੱਕਤ ਹੈ, ਕਿਵੇਂ ਜੱਜਮੈਂਟ ਕਰ ਲੈਂਦੇ ਹੋ?
ਹਾਂ, ਹੁਣ ਤਾਂ ਹੋ ਜਾਂਦੀ ਹੈ ਬਾਈ, ਹੁਣ ਤਾਂ ਲਗਭਗ 90% ਹੋ ਜਾਂਦੀ ਹੈ, ਬਾਕੀ 10% ਤਾਂ ਪੂਰੀ ਹੁੰਦੀ ਹੈ ਨਹੀਂ।
ਸਹੀ। ਤੇ ਟ੍ਰੀਟਮੈਂਟ ਦਾ ਸਾਰਾ ਫਿਰ ਕਿਵੇਂ ਲੈਂਦੇ ਹੋ ਤੁਸੀਂ?
ਟ੍ਰੀਟਮੈਂਟ ਦਾ ਬਾਈ ਕੁਛ ਕੁ ਤਾਂ ਹੁਣ ਤਜਰਬਾ ਆ ਰਿਹਾ, ਕੁਛ ਇੱਕ ਦੋ ਫਾਰਮਾਂ ਤੋਂ ਪੁੱਛ ਲੈਂਦੇ ਆ, ਕੁਛ ਤੁਸੀਂ ਹੋਗੇ ਪਿੰਡਾਂ ਦੇ ਡਾਕਟਰ ਸਾਡੇ ਤੋਂ ਪੁੱਛ ਲੈਂਦੇ ਆ।
ਠੀਕ ਹੈ। ਠੀਕ ਹੈ ਵੀਰੇ।
ਹਾਂ
ਵਧੀਆ ਪਸ਼ੂ ਰਾਜੀ ਹੋ ਜਾਂਦੇ ਨੇ?
ਹਾਂ, ਹੋ ਜਾਂਦਾ, ਕੋਈ ਨਹੀਂ। ਅਸਲ 'ਚ ਦਿੱਕਤ ਨਹੀਂ ਆਉਂਦੀ, ਜੇ ਅਸਲ ਦਿੱਕਤ ਤਾਂ ਮੈਨੇਜਮੈਂਟ ਜੇ ਮਾੜੀ ਹੋ ਰਹੀ ਜੇ ਫੇਰ ਹੀ ਆਉਂਦੀ ਹੈ।
ਸਹੀ ਹੈ।
ਜੇ ਆਪਾਂ ਸਹੀ, ਹਾਂ, ਜੇ ਸਾਂਭ ਸੰਭਾਲ ਵਧੀਆ ਫੇਰ ਨਹੀਂ ਬਈ ਦਿੱਕਤ ਆਉਂਦੀ,
ਬਾਕੀ ਫਾਰਮ ਵੀ ਆਪਣਾ ਹਵਾਦਾਰ ਹੈ ਅੱਗੇ। ਬਾਕੀ ਅੱਗੇ ਬੂਟੇ ਵੀ ਲੱਗੇ ਹੋਏ ਨੇ ਨਾ, ਸ਼ਾਨਦਾਰ ਹੈ, ਹਵਾਦਾਰ ਹੈ।
ਛੇਤੀ ਦਿੱਕਤ ਆਉਂਦੀ ਨਹੀਂ, ਦਿੱਕਤ ਆਉਂਦੀ ਜਦੋਂ ਮੈਨੇਜਮੈਂਟ ਢਿੱਲੀ ਪੈਂਦੀ ਹੈ ਉਦੋਂ ਆਉਂਦੀ ਹੈ।
ਸਹੀ ਗੱਲ ਹੈ। ਦੇਖਭਾਲ ਤੇ ਬਹੁਤ ਟਿਕਿਆ ਹੈ।
ਹਾਂ, ਦੇਖਭਾਲ ਦੀ ਹੈ, ਬਾਕੀ ਫੀਡ ਤੇ ਦਿੱਕਤ ਆਉਂਦੀ ਨਹੀਂ ਯਾਰ, ਸਾਫ ਸੁਥਰਾ ਜਾਨਵਰ ਖਾਊਗਾ, ਬਿਮਾਰ ਘੱਟ ਪਊਗਾ।
ਫੀਡ ਹੈ ਜਿਹੜੀ ਤੁਸੀਂ ਉਹ ਇੱਕੇ ਕੰਪਨੀ ਦੀ ਵਰਤ ਰਹੇ ਹੋ ਜਾਂ ਚੇਂਜ ਕਰਤੀ ਹੈ?
ਇਹ ਪਹਿਲਾਂ ਇੱਕ ਦੋ ਵਾਰੀ ਹੋਰ ਵੀ ਵਰਤੀਆਂ ਨੇ ਬਈ, ਜਿਵੇਂ ਸੰਪੂਰਨਾ ਦੀ ਵੀ ਵਰਤੀ ਦੀ ਅਸੀਂ।
ਅੱਛਾ,
ਹਾਂ, ਜਿਵੇਂ ਜਿਵੇਂ ਫਿਰ ਕੋਈ ਫਿੱਟ ਨਹੀਂ, ਕਦੇ ਹੋ ਜਾਂਦਾ, ਕਈ ਵਾਰ ਕੋਈ ਦਿੱਕਤ ਆ ਜਾਂਦੀ ਹੈ, ਪਤਾ ਨਹੀਂ ਉਹਨਾਂ ਦੀ ਮੈਨੇਜਮੈਂਟ 'ਚ ਹੋ ਜਾਂਦੀ ਹੈ ਇੱਕ ਦੋ ਵਾਰ।
ਕੋਈ ਰਿਜ਼ਲਟ ਨਹੀਂ ਮਿਲਿਆ ਉਹਦਾ?
ਬਾਕੀ ਅਸਲ 'ਚ ਕੀ ਗੱਲ ਹੈ, ਇਹਦੀ ਫੀਡ ਛੇਤੀ ਹਰ ਇੱਕ ਬੰਦਾ ਮੰਗਵਾਉਂਦਾ ਨਹੀਂ, ਆਰਡਰ ਦੀ ਫੀਡ ਆਉਂਦੀ ਹੈ, ਕਿਉਂਕਿ ਫਾਰਮ ਨਹੀਂ ਰਿਹਾ। ਪਿੱਛੇ ਤਾਂ 2-3 ਸਾਲ ਤਾਂ ਪਹਿਲਾਂ ਆਪਣੇ ਏਰੀਏ 'ਚ ਫਾਰਮ ਬਹੁਤ ਸੀਗੇ ਲਵੇ ਲਾਉਣੇ, ਕਈ ਪਿੰਡਾਂ 'ਚ ਬਹੁਤ ਫਾਰਮ ਹੋ ਗਏ ਸੀ।
ਕਾਫੀ ਹੋ ਗਏ ਸੀ ਫਾਰਮ।
ਫੀਡ ਦੁਕਾਨਾਂ ਤੇ ਆਉਣ ਲੱਗੀ ਸੀ, ਦੂਜੇ ਲੋਟ ਰੱਖਣ ਲੱਗ ਗਏ ਸੀ ਲੋਕ ਦੁਕਾਨਦਾਰ।
ਠੀਕ ਹੈ।
ਹੁਣ ਫੀਡ ਗੱਡੀ 'ਚ ਆਉਂਦੀ ਹੈ, ਜਿੰਨੇ ਕੁ ਮੈਂ ਆਰਡਰ ਕਰੂੰਗਾ ਉਨੇ ਕੀ ਆਉਂਦੇ ਨੇ ਹੁਣ।
ਕੰਪਨੀ ਵੱਲੋਂ ਆਉਂਦੀ ਹੈ?
ਹਾਂ, ਉਹ ਕੰਪਨੀ ਗੱਡੀ ਦੇ ਜਾਂਦੇ, 50 ਬੈਗ ਦਾ ਆਰਡਰ ਆਉਂਦਾ ਉਹਨਾਂ ਦਾ ਵੀ ਘੱਟੋ ਘੱਟ 50 ਬੈਗ ਦੇ ਉੱਤੇ ਉਹ ਫਾਰਮ ਦੇ ਪਹੁੰਚ ਕਰਦੇ।
ਸਹੀ ਗੱਲ ਹੈ। ਜੇ ਫੀਡ ਮੰਗਾਉਂਦੇ ਆਪਾਂ ਪੇਮੈਂਟ ਤਾਂ ਪਹਿਲਾਂ ਕਰਦੇ ਹਾਂ ਜਾਂ ਸੈਟਿੰਗ ਆਪਸੀ ਭਾਈਚਾਰੇ ਦਾ?
ਉਹ ਤਾਂ ਡੀਲਰ ਨਾਲ ਹੋ ਜਾਂਦੀ ਹੈ ਗੱਲਬਾਤ, ਜਿਵੇਂ ਦਾ ਤੁਹਾਡਾ ਸਰਕਲ ਚੱਲ ਰਿਹਾ, ਤੁਹਾਡੀ ਕਿੰਨੇ ਕੁ ਮਹੀਨੇ ਆਪਸੀ ਭਾਈਚਾਰਾ ਹੋ ਜਾਂਦਾ, ਉਹ ਤਾਂ ਡੀਲਰ ਨੇ ਵੀ ਭੇਜਣੀ ਆ ਆਪਣੇ ਲਵੇ।
ਠੀਕ ਹੈ।
ਹਾਂ, ਉਹ ਤਾਂ ਉਹਦੇ ਨਾਲ ਉਹਦਾ ਕੰਟੈਕਟ ਹੁੰਦਾ।
ਤੇ ਜਿਹੜਾ ਆਪਣਾ ਇੱਕ ਫੀਮੇਲ ਪਸ਼ੂ ਹੈ ਸੂਣ ਵਾਲਾ, ਉਹਨੂੰ ਕਿੰਨੀ ਕੁ ਫੀਡ ਦੇ ਦਿੰਦੇ ਹੋ ਤੁਸੀਂ
ਫੀਮੇਲ ਪਸ਼ੂ ਨੂੰ ਬਈ ਮੰਨ ਲਓ 2.5 ਕਿਲੋ ਐਵਰੇਜ।
ਡੇਲੀ?
ਹਾਂ, ਜਿਵੇਂ ਹੁਣ ਸੂਇਆ ਹੋਇਆ ਜਾਨਵਰ ਆ, ਹੁਣ ਤਾਂ ਉਹਨੂੰ ਖੁੱਲੀ ਫੀਡ ਦਿੱਤੀ ਜਾਂਦੀ ਹੈ, ਦਿਨ ਦੀ 5-5 ਕਿਲੋ 6-6 ਕਿਲੋ ਵੀ ਵਗ ਜਾਂਦੀ ਹੈ।
ਸਹੀ ਗੱਲ ਹੈ। ਠੀਕ ਹੈ। ਜਿਹੜਾ ਆਪਣਾ ਵੱਡਾ ਪਸ਼ੂ ਆ, ਕਿੰਨਾ weight ਦਾ ਉਹ?
ਵੱਡਾ ਪਸ਼ੂ ਹੋਊਗਾ ਬਈ 2.5 ਕੁਇੰਟਲ ਤੱਕ, 2.5-3 ਕੁਇੰਟਲ ਤੱਕ।
2.5 ਕੁਇੰਟਲ ਦਾ। ਮੇਲ ਫੀਮੇਲ ਕਿੰਨੇ ਦਾ?
ਮੇਲ ਤਾਂ ਬਈ ਬਦਲਣਾ ਪੈਂਦਾ ਬੜਾ ਭਾਰੀ, ਫਿਰ ਮੇਲ ਚੱਲਦਾ ਨਹੀਂਗਾ।
ਠੀਕ ਹੈ। ਕ੍ਰੋਸ
ਜਿਵੇਂ ਜਿਹੜੇ ਹੁਣ ਮੰਨ ਲਓ ਛੋਟੇ ਫੀਮੇਲਾਂ ਨੇ, ਉਹਨੂੰ ਫਿਰ ਕ੍ਰੋਸ ਹੋਣ ਚ ਦਿੱਕਤ ਆਉਂਦੀ। ਉਹ ਨਵਾਂ ਤਿਆਰ ਹੋ ਰਿਹਾ ਉਧਰ, ਉਹ ਨਵਾਂ ਉਹ ਆਪਣਾ ਮੰਨ ਲਓ ਵੀ ਜਿਹੜਾ ਹੁਣ ਅੱਗੇ ਇਹ ਤੋਂ ਬਾਅਦ ਚ ਨਾ, ਇਹਦਾ ਬੱਚਾ ਨਹੀਂ, ਇਹ ਬੱਚਾ ਹੋਰ ਦਾ।
ਦਿੱਕਤ ਆਉਂਦੀ ਹੈ। ਸਹੀ ਗੱਲ ਹੈ। ਇਸੇ ਦਾ ਬੱਚਾ ਹੈ? ਅੱਛਾ, ਤੇ ਇਹਨਾਂ ਦੇ ਵੀਰੇ ਕੋਈ ਨਾਮ ਵਗੈਰਾ ਵੀ ਰੱਖ ਰਹੇ ਹੋ ਤੁਸੀਂ?
ਇਹ ਨਾ, ਨਾਮ ਤਾਂ ਨਹੀਂ ਬਈ ਫਿਲਹਾਲ ਰੱਖਿਆ ਅਸਲ ਤੇ ਮੈਂ ਹੁਣ ਸਾਰੇ ਬਦਲਣੀਆਂ ਨੇ ਫੀਮੇਲਾਂ, ਨਵੀਆਂ ਫੀਮੇਲਾਂ ਰੱਖਣੀ, ਮੈਂ ਉਹਦੇ ਸਾਰਾ ਟੈਗਿੰਗ ਸਿਸਟਮ ਕਰਨਾ।
ਅੱਛਾ,
ਫੀਮੇਲਾਂ ਆਪਾਂ ਮੰਨ ਲਓ ਵੀ ਵਧਾਉਣੀਆਂ ਨੇ ਇੱਧਰ, ਆਪਣਾ ਫਾਰਮ ਵਧੂਗਾ ਹੁਣ ਅੱਗੇ, ਤੁਸੀਂ ਆਪਾਂ ਦੁਬਾਰੇ ਬਣਾਵਾਂਗੇ ਕਦੇ ਵੀਡੀਓ।
ਅੱਛਾ, ਠੀਕ ਹੈ ਵੀਰੇ,
ਫਾਰਮ ਆਪਣਾ ਹੁਣ ਫਾਰਮ ਵਧੂਗਾ ਇੱਧਰ।
ਠੀਕ ਹੈ। ਅੱਗੇ ਹੋਰ ਕਰ ਰਹੇ ਹੋ ਫਾਰਮ?
ਹਾਂ, ਫਾਰਮ ਆਪਾਂ ਵਧਾ ਰਹੇ ਹਾਂ। ਉਹ ਹੁਣ ਆਪਾਂ ਸਾਰਾ ਟੈਗਿੰਗ, ਨਵੀਆਂ ਫੀਮੇਲ ਲਾਉਣਗੇ, ਬੱਚੇ ਨਵੇਂ ਰੱਖ ਕੇ ਸਾਰੀਆਂ ਦੀ ਟੈਗਿੰਗ, ਟੈਗ ਲੱਗੇ ਹੋਣਗੇ ਉਹਨਾਂ ਦੇ, ਮੰਨ ਲਓ ਨੰਬਰ ਵਾਈਜ਼ ਫਿਰ ਉਹ ਵੀ।
ਅੱਛਾ, ਜਦੋਂ ਆਪਾਂ ਨੇ ਫਾਰਮ ਅੱਗੇ ਵਧਾਤਾ ਤੇ ਜਿਹੜੇ ਆਪਣੇ ਬੱਚੇ ਨੇ, ਫੀਮੇਲਾਂ ਨੇ, ਮੇਲ ਨੇ, ਉਹ ਹੋਰ ਲਿਆਉਂਗੇ ਜਾਂ ਆਪਾਂ ਇੱਥੇ ਹੀ ਸ਼ੁਰੂ ਕਰਾਂਗੇ?
ਨਹੀਂ, ਫੀਮੇਲ ਆਪਾਂ ਜਿਵੇਂ ਜੇ ਤਾਂ ਫੀਮੇਲਾਂ ਉਰੇ ਆਪਦੀਆਂ ਰੱਖਣੀਆਂ, ਫਿਰ ਆਪਾਂ ਮੇਲ ਬਦਲਦਾ। ਮੇਲ ਤਾਂ ਆਪਾਂ ਬਾਹਰ ਹੀ ਲੈਣਾ ਹੁੰਦਾ, ਮੇਲ ਆਪਾਂ ਆਪਦੇ ਘਰ ਦਾ ਨਹੀਂ ਰੱਖਦੇ ਹੁੰਦੇ।
ਓਕੇ, ਠੀਕ ਹੈ। ਕੁਝ ਟਾਈਮ ਬਾਅਦ ਚੇਂਜ ਕਰ ਦਿੰਦੇ।
ਮੇਲ ਮੰਨ ਲਓ ਜੇ ਉਹਦੇ ਬੱਚੇ ਉਹ ਤੋਂ ਕ੍ਰੋਸ ਨਹੀਂ ਹੋ ਸਕਦੇ।
ਸਹੀ ਗੱਲ ਹੈ।
ਹਾਂ, ਉਹਦੇ ਭਾਈ ਤੋਂ ਵੀ ਨਹੀਂ ਹੁੰਦੇ ਹੈਗੇ, ਇਹ ਤਾਂ ਆਪਾਂ ਨੂੰ ਬਦਲਣਾ ਹੀ ਪਊਗਾ।
ਕੁਝ ਟਾਈਮ ਬਾਅਦ।
ਹਾਂ, ਬਸ ਇੰਨਾ ਲੋੜ ਹੀ ਨਹੀਂ ਪੈਂਦੀ ਜੇ ਤੁਸੀਂ ਹੁਣ ਸਾਲ ਡੇਢ ਸਾਲ ਬਾਅਦ ਫੀਮੇਲਾਂ ਚੇਂਜ ਕਰਦੇ ਹੋ, ਬੜੀਆਂ ਵੇਚ ਦਿੰਦੇ ਹੋ, ਛੋਟੀਆਂ ਰੱਖਦੇ ਹੋ ਨਵੀਆਂ।
ਠੀਕ ਹੈ, ਚੇਂਜ ਕਰਦੇ ਰਹਿੰਦੇ ਆਪਾਂ ਟਾਈਮ ਟਾਈਮ ਸਿਰ।
ਹਾਂ, ਜਿਵੇਂ ਵੱਡੇ ਜਾਨਵਰ ਹੋ ਜਾਂਦੇ ਨੇ, ਭਾਰੀ ਹੋ ਜਾਂਦੇ ਨੇ, ਉਹ ਵੇਚੇ ਜਾਂਦੇ ਨੇ, ਫਿਰ ਨਵੇਂ ਰੱਖਦੇ ਆ, ਫਿਰ ਉਹਨਾਂ ਵਾਸਤੇ ਮੇਲ ਤਾਂ ਨਵਾਂ ਲਿਆਉਣਾ ਪੈਂਦਾ ਨੇ।
ਠੀਕ ਹੈ,
ਮੇਲ ਮੰਨ ਲਓ ਸਾਲ ਦਾ ਇੱਕ ਬੱਚਾ ਤਿਆਰ ਕਰ ਲਓ, ਜਿਵੇਂ ਹੁਣ ਅਸੀਂ ਇਹ ਉਹ ਵੱਡਾ ਹੋ ਗਿਆ, ਜਦੋਂ ਇਹ ਕ੍ਰੋਸ ਕਰਨ ਲੱਗ ਗਿਆ, ਬੱਚਾ ਇੱਕ ਹੋਰ ਆ ਜਾਊਗਾ, ਉਹ ਵੱਡਾ ਜਾਈ ਜਾਣਗੇ ਨਵੇਂ।
ਸਹੀ ਸਹੀ ਗੱਲ ਹੈ। ਉਹ ਕਿੱਥੋਂ ਲਿਆਏ ਸੀ ਤੁਸੀਂ ਮੇਲ ਆ ਜਿਹੜਾ
ਇਹ ਬਈ ਇਧਰੋਂ ਬਠਿੰਡੇ ਕਿੰਨੀ ਲੈ ਕੇ ਆਏ ਸੀ ਅਸੀਂ। ਉੱਥੇ ਫਾਰਮ ਉਹ ਸਪੈਸ਼ਲ ਬਰੀਡ ਦੀ ਕੰਮ ਕਰਦਾ ਸੀ।
ਅਗਲਾ ਹੁਣ? ਸਹੀ ਗੱਲ ਹੈ। ਤੇ ਅਗਲਾ ਜਿਹੜਾ ਮੇਲ ਹੈ, ਮੇਲ ਸਾਨ ਆ, ਉਹ ਕਿੱਥੋਂ ਲਿਆਉਣ ਦੀ ਫਿਰ ਅੱਗੇ?
ਦੇਖਦੇ ਆ ਬਈ ਫਾਰਮਾਂ ਚ ਹੁਣ ਇੱਕ ਦੋ ਫਾਰਮਾਂ ਨੇ ਬਰੀਡ ਮੰਗਾਈ ਹੈ ਨੇਪਾਲ ਤੋਂ, ਨਵੀਆਂ ਬਰੀਡਾਂ ਮੰਗਾਈਆਂ ਨੇ ਉਹਨਾਂ ਨੇ, ਐਫ ਦੀ ਮੰਗਾਈ ਹੈ ਤੇ ਆਪਣੀ ਡਿਊਰਕ ਆਈ ਹੈ ਨਵੀਂ ਬਰੀਡ, ਉਹ ਵੀ ਮੰਗਾਈ ਹੈ ਉਹਨਾਂ ਨੇ।
ਅੱਛਾ, ਠੀਕ ਹੈ, ਠੀਕ ਹੈ,
ਕਈ ਬਰੀਡਾਂ ਹੁਣ ਤਾਂ ਚੱਲ ਪਈਆਂ ਪੰਜਾਬ 'ਚ, ਬਰੀਡਿੰਗ ਤੇ ਕੰਮ ਹੋਣ ਲੱਗ ਗਿਆ।
ਸਹੀ ਗੱਲ ਹੈ।
ਹਾਂ, ਹੁਣ ਅਸਲ 'ਚ ਰਹਿ ਗਈ ਥੋੜੇ ਫਾਰਮ ਰਹਿ ਗਏ, ਫਾਰਮ ਰਹਿ ਗਏ ਉਹ ਜਿਹੜੇ ਤਜਰਬੇਕਾਰ ਨੇ, ਮੰਨ ਲਓ ਜਿਹੜੇ ਪੁਰਾਣੇ ਬੰਦੇ ਨੇ ਜਿਨ੍ਹਾਂ ਨੂੰ ਮੰਨ ਲਓ ਤਜਰਬਾ, ਜਿਹੜੇ ਆਪਾਂ ਕਹੇ ਵੀ ਨਵੇਂ ਕਿਸੇ ਦੀ ਰੀਸੋ ਰੀਸ ਵਾਲੇ YouTube ਵਾਲੇ ਚੱਕਰ 'ਚ ਫਸੇ ਹੋਏ ਸੀ, ਉਹ ਬਹੁਤ ਗਲਤ ਹੋਇਆ ਉਹਨਾਂ ਨਾਲ।
ਟਾਈਮ ਟਾਈਮ ਰਹਿ ਗਏ, ਪਰ ਮਿਹਨਤ ਕਰ ਰਹੇ ਨੇ। ਸਹੀ ਗੱਲ ਹੈ। ਸਹੀ ਗੱਲ ਹੈ। ਦੇਖੋ ਦੇਖ ਨਾ, ਇਹ ਹੁਣ ਸਵੇਰੇ ਉੱਠ ਕੇ ਵੀ ਮਿਹਨਤ ਭਾਲਦੇ ਨੇ ਸਾਰਾ ਦਿਨ, ਰਾਤ ਬਰਾਤੇ,
ਅਸਲ 'ਚ ਬਈ ਪਤਾ ਕੀ ਚੱਕਰ ਹੈ, ਸਬਰ ਬਹੁਤ ਬੜੀ ਚੀਜ਼ ਹੈ, ਟਾਈਮ ਮੰਗਦਾ ਚੀਜ਼, ਕੋਣ ਪਤਾ ਸਮਾਂ ਮੰਗਦੀ ਹੈ, ਉਹ ਚੀਜ਼ ਨੂੰ ਟਾਈਮ ਲੱਗਦੀ ਹੈ।
ਟਾਈਮ ਮੰਗਦਾ। ਸਹੀ ਗੱਲ ਹੈ।
ਕਿਸੇ ਵੀ ਚੀਜ਼ 'ਚ ਆਪਾਂ ਕੰਮ ਕਰਦੇ ਹਾਂ, ਤੁਸੀਂ ਹੁਣ ਡਾਕਟਰੀ ਲਾਈਨ 'ਚ ਕੰਮ ਕਰਦੇ ਹੋ, ਪਹਿਲੇ ਦਿਨ ਤਾਂ ਤੁਸੀਂ ਉਹਨੇ ਤਜਰਬੇਕਾਰ ਹੁੰਦੇ ਨਹੀਂ, ਤਜਰਬੇ ਨਾਲ ਤੁਹਾਨੂੰ ਦਿਨ ਰੋਜ਼ ਸਿੱਖ ਰਹੇ ਹੋ ਤੁਸੀਂ, ਰੋਜ਼ ਤੁਹਾਨੂੰ ਨਵੀਂ ਤੋਂ ਨਵੀਆਂ ਚੀਜ਼ਾਂ ਮਿਲਦੀਆਂ ਨੇ, ਕਰਨੀਆਂ ਪੈਂਦੀਆਂ ਨੇ।
ਠੀਕ ਹੈ, ਸਹੀ ਗੱਲ ਹੈ। ਕੁਛ ਗੱਲਾਂ ਚੇਂਜ ਕਰਨੀਆਂ ਪੈਂਦੀਆਂ ਨੇ, ਬਦਲਣੇ ਟਾਈਮ ਨਾਲ ਬਦਲਣੀਆਂ ਪੈਂਦੀਆਂ ਨੇ।
ਹਾਂ, ਸਬਰ, ਬਾਕੀ ਦੇਖ ਰੇਖ ਯਾਰ, ਕੰਮ ਆਪਦਾ ਮਨ ਬਣਾ ਕੇ ਚੱਲਣਾ, ਆਪਾਂ ਕਿਸੇ ਨੂੰ ਪੁੱਛ ਕੇ ਨਹੀਂ ਕਰਨਾ।
ਠੀਕ ਹੈ।
ਤੁਸੀਂ ਜੇ ਤੁਸੀਂ ਉਹਨੂੰ ਤੁਹਾਨੂੰ ਠੀਕ ਲੱਗਦਾ ਵੀ ਤੁਸੀਂ ਕਰਨਾ, ਬਾਕੀ ਸੰਗ ਤਾਂ ਸ਼ਰਮ ਤਾਂ ਯਾਰ ਦੁਨੀਆ ਬਹੁਤ ਕੁਛ ਕਰੀ ਜਾਂਦੀ ਹੈ, ਇਹਨਾਂ ਚੀਜ਼ਾਂ 'ਚ ਸੰਗ ਸ਼ਰਮ ਕਰਨ ਵਾਲੀਆਂ ਉਹਨਾਂ 'ਚ ਕਰਨੀ ਰਹੇ।
ਮੈਂ ਤਾਂ ਬਈ ਜਿਹੜੇ ਹੁਣ ਆਪਦਾ ਕੰਮ ਕਰਨਾ ਹੈ। ਸਹੀ ਗੱਲ। ਫਾਰਮ ਅੱਗੇ ਵੀਰੇ ਅੱਗਾ ਕਿੰਨਾ ਕੁ ਸੋਚ ਰਹੇ ਹੋ ਤੁਸੀਂ ਬਣਾਉਣ ਦਾ?
ਇੰਨੀ ਹੋਰ ਹੋਊਗਾ ਬਾਈ, ਆਪਾਂ ਅਗਲੇ ਸਾਲ ਬਣਾਵਾਂਗੇ ਵੀਡੀਓ, ਇੰਨਾ ਹੀ ਆਪਣਾ ਹੋਰ ਹੋਊਗਾ।
ਠੀਕ ਹੈ। ਤੇ ਜਿਵੇਂ ਅਟੈਚ ਕਰ ਰਹੇ ਹੋ ਜਾਂ ਅਲੱਗ?
ਹਾਂ, ਇਹਦੇ ਨਾ ਨਾਲ ਹੀ ਅਟੈਚ ਕਰਾਂਗੇ ਇੱਕ ਵਾਰ ਤਾਂ।
ਠੀਕ ਹੈ,
ਹਾਂ, ਇਹ ਜਗ੍ਹਾ ਪਈ ਆ ਆਪਣੇ ਲਵੇ ਨਾਲ ਲੱਗ ਜੂ, ਉਹ ਤਾਂ ਆਪਣੇ ਖੇਤ 'ਚ ਆਪਣੀ ਉਹ ਜਗ੍ਹਾ ਆਲੇ ਦੁਆਲੇ ਜਿੰਨਾ ਮਰਜ਼ੀ।
ਠੀਕ ਹੈ। ਆਲਾ ਦੁਆਲਾ ਆਪਣੀ ਖੇਤ ਹੈ ਵੀਰੇ?
ਹਾਂ, ਆਪਣੀ ਸਾਰਾ ਖੇਤ ਹੈ।
ਠੀਕ ਹੈ।
ਹਾਂ।
ਹਾਂਜੀ ਬਾਈ ਜੀ, ਆਪਣੀ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਣਾ ਤੇ ਹੋਰ ਵਧੀਆ ਵਧੀਆ ਵੀਡੀਓ ਦੇਖਣ ਲਈ ਆਪਣਾ YouTube channel ਹੈ ਜਿਹੜਾ ਸਬਸਕ੍ਰਾਈਬ ਕਰਿਓ। ਧੰਨਵਾਦ।